ਹੈਲੋ ਗਾਇਸ, ਇਹ ਕਹਤਾ ਸੇ ਮੁਝੇ ਭੈਣ ਚੋਦ ਸਾਲਿਆਂ ਨੇ ਮੈਂ ਹੁਣ।
ਟੈਂਕੀ ਚਲੀਏ ਟੈਂਕੀ ਤੇ।
ਚਲੋ।
ਆਓ ਹੈਗੇ ਵਾਹਵਾ ਆੜੂ ਹਨਾ।
ਓਹੋ, ਉੱਧਰ ਦਾ ਹੋ ਵੀ ਹੋਇਆ।
ਹਾਈ ਹੈਲੋ ਮੈਰੂਡਾ
ਯਾਰ
ਸਬਸਕ੍ਰਾਈਬ ਕਰੋ ਮੇਰੇ ਚਾਚੇ ਦੀ ਵੀਡੀਓ ਤੇ।
ਹੈਂ ਫਿਰ।
ਲਵ ਲੇਗਾ ਸੀ।
ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਜੇ? ਅੱਜ ਤੁਹਾਨੂੰ ਅਸੀਂ ਆਹ ਵਲੌਗ 'ਚ ਦੱਸਾਂਗੇ ਪਿੰਡ ਦੇ ਨਜ਼ਾਰੇ, ਪਿੰਡਾਂ ਦੇ ਨਜ਼ਾਰੇ ਦੱਸਾਂਗੇ ਤੁਹਾਨੂੰ ਦੱਸਦਾ। ਪਰ ਪਿੰਡਾਂ ਦੇ ਮਾਹੌਲ ਅਲੱਗ ਹੀ ਇੱਕ ਮਾਹੌਲ ਆ ਜਿੱਥੇ ਸਕੂਨ ਮਿਲਦਾ। ਆਹ ਉਹਦੇ ਮਨ ਦਾ ਭਗਤ ਕੀ ਕਹਿੰਦਾ?
ਭਗਤ।
ਅੱਛਾ
ਮੈਂ ਕਿਹਾ ਮੀਂਹ ਹਟਿਆ ਹੈਗਾ, ਉਹ ਰਸਨ ਗਿੱਲੀ ਹੋ ਜਾਣੀ ਫਿਰ ਬੱਲੇ ਨਹੀਂ।
ਚੱਲ ਲਿਆ ਲਿਆ ਬਾਲਣ ਫੇ ਯਾਰ, ਉਹ ਵੀ ਗਿੱਲਾ ਹੋ ਗਿਆ ਹੋਣਾ, ਥੱਲੇ ਪਿਆ ਹੋਣਾ ਉਹਦੇ ਤੋਂ ਖੜਾ ਹੈ।
ਨਹੀਂ ਖੜਾ ਹੈਗਾ।
ਭੈਣ ਚੋ ਪੰਜਾਬੀ ਦਾ ਮਤਲਬ ਵੀ ਇੱਕ ਬਹੁਤ ਨਿਕਲਦੇ ਆ। ਚਲੋ ਕੋਈ ਗੱਲ ਨਹੀਂ। ਇਹ ਸਾਡੇ ਪਿੰਡ ਦਾ ਭਗਤ ਬਾਲਣ ਲੈਣ ਚੱਲਾ ਆ ਤੇ ਚਲੋ ਕਰਦੇ ਆ ਅੱਗੇ ਗੱਲ। ਕੀ ਕਰਨਾ ਆ, ਡਾਈਟ ਖਾ ਕੇ ਸੈਰ ਕਰਨ ਤੁਰੇ ਆ। ਮੌਸਮ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਹੈ, ਮੀਂਹ ਵਾਲਾ ਮੌਸਮ ਹੋ ਗਿਆ, ਸੈਰ ਕਰਨ ਤੁਰੇ ਆ। ਕੀ ਕਰਨਾ ਅੱਜ ਆਪਾਂ?
ਨਾ ਆੜੂ ਖਾਂਦੇ ਆ ਚਾਚਾ।
ਹੈ ਆੜੂ?
ਆੜੂ।
ਚੱਲ ਫੇ ਭਤੀਜ,
ਪਰ
ਆੜੂ ਵੱਲ ਮਾਰ ਕੇ ਉਹਨੇ ਗੇੜਾ, ਤੁਹਾਨੂੰ ਦਿਖਾਉਣੇ ਆ ਆੜੂ। ਭਾਰ ਤੇਰਾ ਆੜੂ ਵਧੀਆ ਵਧੀਆ ਤੋੜ, ਪੱਕੇ ਪੱਕੇ ਤੋੜੀ, ਕੱਚੇ ਕੱਚੇ ਨਾ ਤੋੜੀ।
ਥੋੜੀ ਸਮਝ ਨਹੀਂ ਲੱਗਦੀ।
ਚੱਲ ਕੋਈ ਨਹੀਂ, ਤਾਂ ਪੱਕ ਗਏ ਆ ਹੁਣ, ਹੁਣ ਪੂਰੀ ਤਰ੍ਹਾਂ ਪੱਕ ਗਏ ਆ ਨਾ।
ਜੀ ਹਾਂਜੀ।
ਸਹੀ ਆ। ਐ ਵੀ ਆੜੂਆਂ ਤੋਂ ਹਟ ਕੇ ਕਹਿੰਦੇ ਅਮਰੂਦ ਵੀ ਖਾ ਸਕਦੇ ਆ, ਅਮਰੂਦ ਵੀ ਲੱਗੇ ਆ।
ਨਲਕੇ ਤੋਂ ਤੋੜੀਏ।
ਫਰੂਟ ਅਸੀਂ ਇੱਥੇ ਪੂਰਾ ਕਰ ਲਈਦਾ ਆ, ਸ਼ਹਿਰਾਂ ਵਾਲੇ ਲਿਆਉਂਦੇ ਆ ਜਾ ਕੇ ਬਾਜ਼ਾਰ ਚੋਂ। ਅਸੀਂ ਪਿੰਡਾਂ ਵਾਲੇ ਕੀ ਕਰਦੇ ਆ, ਅਸੀਂ ਪਿੰਡਾਂ ਵਾਲੇ ਜਾ ਕੇ ਸਿੱਧਾ ਸੈਰ ਕਰਨ ਤੁਰੇ ਜਾਈਦਾ ਤੇ ਕਈ ਤਰ੍ਹਾਂ ਦੇ ਫਰੂਟ ਖਾ ਲਈਦੇ। ਇੰਨੀਆਂ ਕੁ ਵਰਾਇਟੀਆਂ ਲੱਗੀਆਂ ਸਾਡੇ ਪਿੰਡ, ਆਲੂ ਬੁਖਾਰੇ, ਅੰਬ, ਲੀਚੀਆਂ, ਸੇਬ ਰਹਿ ਗਏ ਵਾ ਲੱਗਣੇ ਹੁਣ।
ਹਾਂਜੀ, ਸੇਬ ਰਹਿ ਗਏ।
ਆੜੂ ਦਾ ਚੱਕੀ ਫਿਰਦਾ ਹੈ, ਬਸ ਸੇਬ ਹੀ ਰਹਿ ਗਏ ਆ। ਪਿੰਡ ਦੀ ਟੈਂਕੀ, ਚਲੀਏ ਟੈਂਕੀ ਤੇ?
ਚਲੋ।
ਚੱਲ ਫਿਰ ਟੈਂਕੀ ਵਾਲੀ ਜਾਂਦੇ ਅੱਜ ਮੌਸਮ ਤੇ ਕਹਿੰਦੇ ਸਾਲਿਆ ਧਿਆਨ ਨਾਲ ਚੜੀ।
ਅੱਗੇ ਵੀ ਚੜ੍ਹਦੀ ਨਹੀਂ ਚਾਚਾ, ਪਰ ਫਿਰ ਵੀ ਬਚਾ ਵਿੱਚ ਹੀ ਬਚਾ ਹੈ।
ਉਹ ਬੱਲੇ
ਆਹ ਦੇਖ ਲਓ, ਨਿਆਣੇ ਸਿੱਟਣ ਨੂੰ ਬਣਾਇਆ ਗਿਆ ਦੋਸਤੋ।
ਉਹ ਬੱਲੇ, ਟੈਂਕੀ ਤੇ ਆ ਗਏ ਆ। ਟੈਂਕੀ ਉੱਤੋਂ ਪਿੰਡ ਦਾ ਵਿਊ ਚੈੱਕ ਕਰੋ ਮਾੜਾ ਜਿਹਾ। ਮੌਸਮ ਵੀ ਵਾਹਵਾ ਵਧੀਆ ਹੋਇਆ ਨਾ।
ਟੈਂਕੀ ਤੇ ਚੜ੍ਹ ਕੇ ਬਹੁਤ ਮਜ਼ਾ ਆ ਰਿਹਾ ਦੋਸਤੋ।
ਮਜ਼ਾ ਤੈਨੂੰ ਕਾਹਦਾ ਆ ਰਿਹਾ ਓਏ?
ਠੰਡੀ ਠੰਡੀ ਹਵਾ ਚੱਲਦੀ ਆ।
ਨਹੀਂ, ਵਾਕਈ ਠੰਡੀ ਠੰਡੀ ਹਵਾ ਵਾਲੀ ਗੱਲ ਤਾਂ ਸੱਚੀ ਆ।
ਆਹਾ, ਹਾਂਜੀ,
ਬਹੁਤ ਠੰਡੀ ਹਵਾ ਚੱਲ ਰਹੀ ਆ। ਪੂਰਾ ਕੰਮ ਚਿੱਲਮ ਚਿੱਲ ਹੋਇਆ ਹੈ। ਕੀ ਹੋਇਆ?
ਚਿੱਲ ਮਚਿੱਲ।
ਯੈਸ। ਤੇ ਹੁਣ ਚਲੀਏ ਥੱਲੇ।
ਨਿਆਣੇ ਸਿੱਟਣ ਨੂੰ ਬਣਾਇਆ ਪਿਆ।
ਖਤਰਾ ਖਤਰਾ। ਮਾੜੇ ਦਿਲ ਵਾਲਾ ਤਾਂ ਬੰਦਾ ਉਦੀ ਤਾਂ ਦਿਲ ਧੜਕਣ ਉਹਦਾ ਧੱਕ ਧੱਕ ਕਰਨ ਲੱਗ ਪੈਂਦੀ।
ਅਸੀਂ ਤਾਂ ਪਿੰਡਾਂ ਵਾਲੇ ਆ, ਅਸੀਂ ਪਿੰਡਾਂ ਵਾਲੇ ਆ, ਤਾਂ ਨਹੀਂ ਪਤਾ।
ਪਿੰਡਾਂ ਵਾਲੇ ਵੀ ਉਦਾਂ ਵੀ ਗੱਲ ਇੱਕ ਹੈਗੀ ਆ ਕਿ ਮਾੜੇ ਦਿਲ ਵਾਲਾ ਤਾਂ ਉਦੀ ਧੜਕਣ ਤੇਜ਼ ਹੋ ਜਾਂਦੀ ਉੱਤੇ ਜਾਂਦੇ ਦੀ। ਇਸ ਕਰਕੇ stay safe, don't do this. ਤੁਹਾਨੂੰ ਦਿਖਾਉਣੇ ਆ ਕਿ ਟੈਂਕੀ ਦੀ ਕਿੰਨੀ ਨਾ ਉਚਾਈ ਸੀ, ਕਿੰਨੀ ਉਚਾਈ ਤੋਂ ਆਪਾਂ ਆਏ ਆ। ਆਹ ਦੇਖੋ ਜੀ, ਉਹ ਦੇ ਵਾਹਵਾ ਉਚਾਈ ਸੀ ਬਾਬਾ।
ਹਾਂਜੀ, ਸਾਹ ਚੜ ਗਿਆ।
ਸਾਹ ਨਹੀਂ ਚੜਿਆ ਮੈਨੂੰ, ਨਹੀਂ ਚੜਿਆ, ਤੈਨੂੰ ਚੜ ਗਿਆ ਹੈ।
ਮੈਂ ਕਮਜ਼ੋਰ ਤੇ
ਯੰਗ ਪੀੜ੍ਹੀ ਦੇਖ ਲਓ ਜੀ, ਆਉਣ ਵਾਲੇ ਜਵਾਕ। ਕੱਟ ਕਰਿਆ ਕਰ
ਆ ਜਾਮਣਾ ਦਾ ਜਾਮਣਾ ਖਾਇਆ ਕਰਾਂਗੇ।
ਹੈ। ਹਾਂ, ਉਹ ਦੱਸਿਆ ਆਪਣੇ ਪਿੰਡਾਂ 'ਚ ਯਾਰ ਥਾਂ ਥਾਂ ਬੂਟੇ ਲੱਗੇ ਹੋਏ ਆ ਫਰੂਟ ਦੇ। ਜਿੰਮ ਤੋਂ ਆਈਦਾ, ਫਰੂਟ ਦੀ ਡਾਈਟ ਤਾਂ ਇੱਦਾਂ ਹੀ ਪੂਰੀ ਕਰ ਲਈ ਦੀ। ਫਾਈਬਰ ਫੂਈਬਰ ਤਾਂ ਸਾਡੇ ਇੱਥੇ ਉੱਦਾਂ ਹੀ ਪੂਰੇ ਹੁੰਦੇ ਆ, ਕੋਈ ਫਾਈਬਰ ਦਾ ਕੋਈ ਕੁਛ ਕਰਨ ਦੀ ਲੋੜ ਨਹੀਂ ਪੈਂਦੀ।
ਹਾਂਜੀ
ਆਓ ਸੈਰ ਕਰਨ, ਆੜੂ ਤੋੜ ਲਓ, ਅਮਰੂਦ ਤੋੜ ਲਓ।
ਹਾਂਜੀ,
ਸ਼ਹਿਰਾਂ ਵਿੱਚ ਉਹੀ ਫਿਰ ਕਿਲੋ ਅਮਰੂਦ ਲੈਣ ਜਾਣੇ ਪੈਂਦੇ ਆ, ਜਾਮਣਾ ਲਿਓ। ਸਾਡੇ ਤਾਂ ਇੱਥੇ ਆਮ ਆ।
ਸਾਡੇ ਤਾਂ ਇੱਥੇ ਮਿੱਟੀ ਵਿੱਚੋਂ ਹੀ ਲੋਕੀ ਪ੍ਰੋਟੀਨ ਪੂਰਾ ਕਰ ਲੈਂਦੇ ਆ।
ਇਹ ਜ਼ਿਆਦਾ ਹੋ ਗਿਆ, ਇਹ ਜ਼ਿਆਦਾ ਹੋ ਗਿਆ। ਨਹੀਂ, ਇਹ ਜ਼ਿਆਦਾ ਹੋ ਗਿਆ। ਪ੍ਰੋਟੀਨ ਮਿੱਟੀ ਵਿੱਚੋਂ ਕਿੱਦਾਂ ਪੂਰਾ ਹੋ ਜੂ? ਉੱਦਾਂ ਮਿੱਟੀ ਚੱਲ ਧਰਤੀ ਮਾਤਾ, ਮਿੱਟੀ ਨਾਲ ਜੁੜੇ ਆ ਆਪਾਂ। ਕੁਝ ਵਿੱਚ ਹੋਣਾ। ਲੈ ਵੀ ਕੀ ਸੀ, ਡੱਬਾ ਸਿੱਟਿਆ ਈ ਹੈ। ਆੜੂ,
ਦੋ ਮਿਲ ਗਏ ਮੈਨੂੰ। ਗੱਲ ਤਾਂ ਬਾਅਦ ਚ ਆਤੇ ਆ।
ਹੂੰ ਆੜੂ ਦਾ ਵਾਵਾ ਲਾ ਲਾ।
ਪਹਿਲੀ ਚੀਜ਼ ਦਿਲ ਨੂੰ ਜੋ ਤੂੰ ਹੀ ਮੰਗੇ ਲੱਗੀ ਐ। ਇਹ ਆਪਣਾ ਭੋਲਾ ਪੰਛੀ, ਪਰ ਬੰਦਾ ਬੜਾ ਖਰਾਬ ਐ। ਸ਼ਕਲੋਂ ਪੂਰਾ ਸ਼ਕਲੋਂ ਪੂਰਾ ਭੋਲਾ ਲੱਗਦਾ। ਫੋਨ ਸਿੱਟਦਾ ਹੀ ਆ ਇਹ, ਵਿੱਚ ਵਿੱਚ ਫੋਨ ਚ ਆਉਂਦਾ ਆ।
ਨਹੀਂ
ਬਣਾ ਉਹ ਉੱਥੇ ਪਹੁੰਚ ਗਿਆ ਸੀ।
ਆਊਟ
ਮਿਲਣ ਤੂੰ ਦੱਸ ਦੇ ਕੀ ਆ।
ਆ, ਨੋ ਆਊਟ,
ਹੈ, ਰੋਕ ਰੋਕ, ਹੁਣ ਦੱਸ।
ਨੋ ਆਊਟ।
ਨੋ ਆਊਟ ਆ ਕਹੇ ਉਹਨੂੰ, ਤੂੰ ਕਹ ਨੋ ਆਊਟ ਆ। ਨਾਟ ਆਊਟ ਹੁੰਦਾ ਸਾਲੇ, ਨੋ ਆਊਟ ਨਹੀਂ। ਕਿਹੜਾ ਕੋਚ ਆ ਤੁਹਾਡਾ ਓਏ? ਹੈ ਨਹੀਂ, ਕੋਚ ਕਿਹੜਾ? ਉਹ ਆ ਕੋਚ ਤੁਹਾਡਾ। ਉਹ ਕੋਚ ਸਾਹਿਬ ਨੋਟ ਕਹੀ ਜਾਂਦੇ ਆ। ਪੁੱਠਾ ਦਿੰਦਾ ਬੋਲਦੇ ਕੁਝ ਵੇ ਕਿ ਸਸ ਕਹਿ ਦੇ ਸਬਸਕ੍ਰਾਈਬ ਕਰੋ ਯਾਰ।
ਕੀ ਗੱਲ ਆ? ਸਬਸਕ੍ਰਾਈਬ ਕਰੋ ਮੇਰੇ ਚਾਚੇ ਦੀ ਵੀਡੀਓ ਤੇ।
ਹੈਂ, ਫਿਰ ਰੱਖ, ਹੋਰ ਕੁਝ ਕਹਿਣਾ ਹੋਵੇ?
ਸਾਡੀਆਂ ਮੈਚ ਦੀਆਂ ਹਰੇਕ ਮੈਚ ਖੇਡ ਕੇ ਆਉਂਦੇ ਸੀ ਨਾ। ਢੋਲ ਢੋਲ ਢੋਲਕੀ ਢੋਲਕੀ ਪਾਟਾ ਢੋਲ ਪਾਟਾ ਢੋਲ।
ਢੋਲਕੀ ਢੋਲਕੀ ਢੋਲ। ਉਹ ਉਹ ਇਹਦਾ ਪੀਪੜੀ ਪੀਪੜੀ ਸ਼ੈਂਪੀ।
ਹੋਰ ਨਹੀਂ ਨਾ ਆਉਂਦੇ।
ਯੈਂਕੀ ਪੈਂਪੀ ਚੰਟੀ
ਡੈਪਰ,
ਅੱਛਾ ਬਟੱਟੀ ਪੋਟੀ ਲੱਟੀ।
ਪਹਿਲਾਂ ਡੈਪਰ ਲੈ ਕੇ ਆ।
ਔਰ ਲਾਉ ਚਾਚਾ ਦੇਖੋ, ਲਾਉ ਕਿੰਨਾ ਸੋਹਣਾ ਉਹਦਾ। ਔਰ ਪਿੱਛੇ ਵੀਡੀਓ
ਆ ਤੇ ਸਮੀਰ, ਆਉ ਤੇ ਸਮੀਰ,
ਆਓ ਤੇ
ਉਹ ਪਿੱਛੇ ਆਲ ਕੇ ਬੋਲੋ ਜੋ ਬੋਲਣਾ।
ਤੇ ਗਾਈ ਸਮੀਰ ਉਹਦੇ
ਹਾਂ,
ਹੈਲੋ ਗਾਇਸ, ਔਰ ਲਵ ਦੀ ਗਿਆਰਾਂ
ਆਉ ਤੇ ਸਮੀਰ
ਨਫ਼ਰਤ ਕਹਿੰਦੇ ਕਰੀ ਯਾਰ।
ਨਫ਼ਰਤ।
ਮਾਰੂਡਾ
लव लेगा सी दस रुपए का एक रुपए का नाली से मिलता है प्रचार।
ਆ ਕੀ ਗੱਲ ਸਮਝ ਆਈ? ਗੱਲ ਸਮਝ ਆਈ ਕਿਸੇ ਨੂੰ? ਗੱਲ ਸਮਝ ਆਈ ਕਿਸੇ ਨੂੰ?
ਦਸ ਰੁਪਏ ਕਾ ਇੱਕ ਰੁਪਏ ਦਾ।
हेलो गाइस, ये कहता से मुझे ਭੈਣ ਚੋਦ ਸਾਲਿਆਂ ਨੇ ਮੈਨੂੰ ਹਨਾ ਉਹ ਤੇਰਾ ਡੋਲਾ ਨਿਕਲਿਆ ਨਹੀਂ, ਹੱਸੀ ਕਾਹਦੇ ਜਾਂਦਾ ਤੇਰਾ ਡੋਲਾ ਦਾ ਹੈਲ ਵੀ ਦੇ ਦੇ ਦਿੱਤਾ ਮੈਨੂੰ ਤਾਂ ਉਹਦੇ ਵਿਚਾਰਾ ਹੱਥਾਂ ਪਿੱਛੇ ਨੂੰ ਗੱਲ ਏ ਉਸ ਕੀ ਮੈਂ ਸੱਚੀ ਬੋਲਦਾ ਮੈਂ।
ਆ ਲੈ ਹੁੰਦੀ ਤੂੰ ਪਤਾ ਨਹੀਂ ਕੀ ਕਰੀ ਜਾਂਦਾ। ਤੂੰ ਬੇਇੱਜ਼ਤੀ ਕਰਾਉਣੀ ਆ ਆਪਣੀ।
ਤੇ ਰੱਖ,
ਉਹ ਬਸ
ਉਹ ਸਾਰਿਆਂ ਨੂੰ ਜਾਣੀ ਭਰਾਵਾ।
ਕੋਈ ਨਾ ਕੋਈ ਨਾ, ਤੂੰ ਜਾ, ਤੂੰ ਜਾਣਾ ਤਾਂ ਜਾ।
ਉਹ ਸਾਰੇ ਕਿਤੇ ਮੈਨੂੰ ਲੱਖ ਬੰਦਾ ਦੇ ਦਿੰਦਾ ਆ।
ਆਹੋ, ਸਨੈਪਚੈਟ ਤੇ ਤਾਂ ਦੇਖਦੇ ਹੀ ਆ।
ਉਹ ਮੇਰੀ ਤਾਂ ਹੁੰਦੀ ਨੀ, ਤੇਰੀ ਲੱਤ ਬੇਇੱਜ਼ਤੀ ਨੂੰ ਜਾਲਾ ਹੀ ਹੁੰਦੀ ਰਹਿੰਦੀ ਏ।
ਅਹ ਫਿਰ ਰੱਖ, ਚੋਬਰ ਤੱਤਾ ਅੱਜ
ਹਾਂ ਤੂੰ ਬਾਅਦ ਐ ਕਰੀ ਐ ਕਰੀ ਐ ਕਰੀ ਜਾ, ਬਸ ਸਹੀ ਹੋ ਗਿਆ ਤੂੰ।
ਆ ਲੈ, ਆ ਲੈ, ਆ ਲੈ, ਆ ਲੈ, ਹਾਲੇ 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 ਕਰੀ ਜਾਂਦਾ, ਕਰੀ ਜਾਂਦਾ।
ਆ ਆ ਦੇਖੋ ਸਹੀ ਹੋ ਗਿਆ, ਐ ਕਰੀ ਹੈਗੀ ਓਏ ਇੱਕ ਹੋਰ
ਤਵਾ ਤਵਾ ਸਵਾਈ ਤਵਾ, ਕਾਲਾ ਕੁੱਤਾ, ਕਾਲਾ ਕੁੱਤਾ, ਕਾਲਾ ਕੁੱਤਾ।
ਤਵਾ।
ਹਾਂ।
ਓਏ
ਬੱਬੂ ਮਾਨ ਮੈਨੂੰ ਬੜਾ ਹਾਸਾ ਆਇਆ ਮੈਂ।
ਉਹ ਕਾਲੀ ਬਾਲ ਆ ਗਈ ਮੇਰੇ ਤੋਂ ਜਾੜਿਆ।
ਓਏ ਓਏ, ਤੂੰ ਕਿੱਥੇ ਚਲਾ ਇੱਧਰ?
ਚਲੋ ਮੈਂ
ਆ ਮੈਂ ਕਦੋਂ
ਨੰਬਰ ਤੇਲ,
ਬੈਠ ਓਏ।
ਉਹ ਨਹੀਂ ਪਿਆ ਤੂੰ ਓਏ।
ਨੰਬਰ ਤੇਲ, ਠੰਡਾ ਠੰਡਾ ਨੰਬਰ ਤੇਲ ਕੂਲ
ਮਰੰਡਾ।
ਉਹ ਕਿਹੜਾ ਕੂਲ?
ਨੰਬਰ ਤੇਲ।